ਪੱਚੀ ਸਾਲ ਦਾ ਨੌਜਵਾਨ ਸੰਦੀਪ ਸਿੰਘ, ਜੋ ਪਿੰਡ ਭੈਰੋਪੁਰ ਨੇੜੇ ਮੋਟਰਸਾਈਕਲ ਰਿਪੇਅਰ ਦੀ ਦੁਕਾਨ ਕਰਦਾ ਸੀ, ਰਾਤ ਨੂੰ ਕਰੀਬ ਸਾਢੇ ਸੱਤ ਵਜੇ ਘਰ ਆ ਰਿਹਾ ਸੀ ਤਾਂ ਅਚਾਨਕ ਪਿੰਡ ਨੇੜੇ ਟੋਬੇ 'ਚ ਡਿੱਗ ਗਿਆ, ਜਿਸ ਤੋਂ ਬਾਅਦ ਕਿਸੇ ਰਾਹਗੀਰ ਨੇ ਇਸ ਦੀ ਸੂਚਨਾ ਸੰਦੀਪ ਦੇ ਪਰਿਵਾਰ ਵਾਲਿਆਂ ਨੂੰ ਦਿੱਤੀ ਤਾਂ ਬੜੀ ਮੁਸ਼ੱਕਤ ਨਾਲ ਟੋਬੇ ਵਿੱਚੋਂ ਕੱਢ ਕੇ ਉਸ ਨੂੰ ਹਸਪਤਾਲ ਲਿਜਾਇਆ ਗਿਆ, ਜਿੱਥੇ ਡਾਕਟਰਾਂ ਨੇ ਉਸ ਨੂੰ ਮ੍ਰਿਤ ਐਲਾਨ ਦਿੱਤਾ।
ਭੈਰੋਂ ਬਰੇ ਪਿੰਡ 'ਚ ਇਹਦੀ ਦੁਕਾਨ ਕਰੀ ਹੋਈ ਤੀ
ਕਾਹਦੀ ਦੁਕਾਨ?
ਜੀ ਆਪਣੇ ਮੋਟਰਸਾਈਕਲਾਂ ਦੀ। ਉੱਥੇ ਤੇ ਇਹ ਘਰ ਨੂੰ ਵਾਪਸੀ ਆ ਰਿਹਾ ਸੀ ਸ਼ਾਮ ਟਾਈਮ, ਸਾਢੇ ਸੱਤ ਪੌਣੇ ਅੱਠ ਦਾ ਟਾਈਮ ਤਾ ਜੀ। ਪੌਣੇ ਅੱਠ ਅੱਠ ਵਜਣ ਵੱਜਣ ਵਾਲੇ ਸੀ, ਪੰਜ ਸੱਤ ਮਿੰਟ ਰਹਿੰਦੇ ਹੋਣੇ ਜੀ। ਬੋਰੇ ਤੇ ਆਇਆ ਜੀ ਆਪਣੀ ਸਾਈਡ ਤੇ, ਦੂਜੀ ਸਾਈਡ 'ਚ ਆ ਕੇ ਟੋਬੇ 'ਚ ਗਿਰ ਗਿਆ ਸਣੇ ਮੋਟਰਸਾਈਕਲ।
ਕਿੰਨ
ਇਕੱਲਾ ਹੀ ਸੀਗਾ ਜੀ ਇਹ ਬਾਈਕ ਤੇ?
ਇਕੱਲੇ ਸੀਗੇ ਜੀ।
ਕਿਹਨਾਂ ਨੇ ਕੱਢਿਆ ਜੀ ਇਹ?
ਤੇ ਪਿੰਡ ਦੇ ਫਿਰ ਇਕੱਠੇ ਹੋ ਗਏ ਜੀ, ਸਾਰਾ ਪਿੰਡ ਇਕੱਠਾ ਹੋ ਗਿਆ ਜੀ। ਫਿਰ ਉਹਨਾਂ ਨੇ ਹੌਲੀ ਹੌਲੀ ਪਹਿਲਾਂ ਮੋਟਰਸਾਈਕਲ ਕੱਢਿਆ ਜੀ, ਉਸ ਤੋਂ ਬਾਅਦ ਫਿਰ ਇਹਨੂੰ ਇਹਨੂੰ ਕੱਢਿਆ ਜੀ।
ਕੀ ਨਾਮ?
ਇਹਦਾ ਵਿਆਹ ਵੀ ਰੱਖਿਆ ਸੀ ਕੋਈ?
ਵਿਆਹ ਇਹਦਾ ਮਾਰਚ ਦਾ ਲੈਣਾ ਸੀਗਾ ਜੀ।
ਮੈਂ ਰਾਤ ਜੀ ਮਤਲਬ ਸਾਢੇ ਸੱਤ ਵਜੇ ਸਾਡਾ ਭਾਣਜਾ ਦੁਕਾਨ ਬੰਦ ਕਰਕੇ ਆਇਆ ਸੀ ਜੀ ਆਪਣਾ ਤੁਹਾਡਾ ਭੈਰੋਂਪੁਰ ਤੋਂ ਜੀ। ਉਸ ਤੋਂ ਬਾਅਦ ਇੱਥੇ ਆ ਕੇ ਨਾਲ ਹਾਦਸਾ ਹੋਇਆ, ਟੋਭੇ 'ਚ ਗਿਰਿਆ ਜੀ ਇਹ। ਤੇ ਉਸ ਤੋਂ ਬਾਅਦ ਮਤਲਬ ਅਸੀਂ ਤੁਹਾਨੂੰ ਪਤਾ ਲੱਗਿਆ ਕਿ ਰਾਹਗੀਰ ਨੇ ਦੱਸਿਆ ਵੀ ਐਂ ਕਰਕੇ ਬੰਦਾ ਵਿੱਚ ਗਿਰਿਆ, ਤੇ ਅਸੀਂ ਜਾ ਕੇ ਜੀ ਉਹਨੂੰ ਕੱਢਿਆ ਆ ਕੇ। ਮੈਂ ਤਾਂ ਵੈਸੇ ਆਇਆ ਨਹੀਂ ਸੀ, ਮੇਰਾ ਮੇਰਾ ਭਣੋਈਆ ਸੀਗੀ।
ਕੱਢ ਕੇ ਕਿੱਥੇ ਲੈ ਗਏ ਇਹਨੂੰ ਜੀ?
ਉਹ fatehgarh sahib ਇਸ ਟਾਈਮ ਹਸਪੀਟਲ ਆ ਜੀ।
ਫਿਰ ਉੱਥੇ ਰਸਤੇ 'ਚ ਹੀ ਮੌਤ ਹੋ ਗਈ ਜਾਂ ਉੱਥੇ
ਹਾਂ, ਬਸ ਉੱਥੋਂ ਡਾਕਟਰ ਨੇ ਮ੍ਰਿਤਕ ਕਰਾ- ਕਰਾਰ ਦੇ ਦਿੱਤਾ ਜੀ। ਦੇਖੋ ਜੀ, ਦਿਨ ਰੱਖੇ ਵੀ ਸੀ ਉਹ ਆਪਣੇ ਮਾਰਚ 'ਚ।
ਮਾਰਚ 'ਚ ਵਿਆਹ ਰੱਖਿਆ ਸੀ?
ਹਾਂਜੀ ਹਾਂਜੀ ਬਿਲਕੁਲ।
ਇੱਥੇ ਤੁਹਾਨੂੰ ਦੱਸ ਦਈਏ ਕਿ ਮ੍ਰਿਤਕ ਨੌਜਵਾਨ ਦਾ ਮਾਰਚ ਵਿੱਚ ਵਿਆਹ ਰੱਖਿਆ ਹੋਇਆ ਸੀ, ਪਰ ਹੋਣੀ ਨੂੰ ਕੁਝ ਹੋਰ ਹੀ ਮਨਜ਼ੂਰ ਸੀ। ਕਿੱਥੇ ਇਸ ਘਰ ਵਿੱਚ ਵਿਆਹ ਦੀਆਂ ਖੁਸ਼ੀਆਂ ਮਨਾਈ ਜਾਣੀਆਂ ਸਨ ਤੇ ਕਿੱਥੇ ਖੁਸ਼ੀਆਂ ਤੋਂ ਪਹਿਲਾਂ ਮੌਤ ਨੇ ਦਸਤਕ ਦੇ ਦਿੱਤੀ। fatehgarh sahib ਤੋਂ ਰਜਿੰਦਰ ਭੱਟ ਦੀ ਰਿਪੋਰਟ, Daily Post Punjabi.
ਕੀ ਤੁਸੀਂ ਵੀ ਵਿਦੇਸ਼ ਵਿੱਚ ਆਪਣਾ ਭਵਿੱਖ ਬਣਾਉਣਾ ਚਾਹੁੰਦੇ ਹੋ? ਪਾਓ ਵਿਦੇਸ਼ ਵਿੱਚ ਪੜ੍ਹਾਈ ਕਰਨ ਦਾ ਮੌਕਾ ਪਿਰਾਮਿਡ ਈ ਸਰਵਿਸ ਦੀ ਸਲਾਹ ਨਾਲ। ਭਾਰਤ ਅਤੇ ਪੰਜਾਬ ਸਰਕਾਰ ਤੋਂ ਮਾਨਤਾ ਪ੍ਰਾਪਤ। ਸੰਪਰਕ ਕਰੋ ਤਿਰਾਨਵੇਂ ਨੌਂ ਸੌ ਅਠੱਤਰ ਤਿਰਾਨਵੇਂ ਨੌਂ ਸੌ ਅਠੱਤਰ।